ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਚੌਵੀ ਅਗਸਤ ਦੋ ਹਜ਼ਾਰ ਪੱਚੀ 'ਚ ਆਪਾਂ ਗੱਲ ਕਰ ਰਹੇ ਹਾਂ, ਅੱਜ ਐਤਵਾਰ। ਕਾਫੀ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਅੱਜ ਵੀ ਸਵੇਰ ਤੋਂ ਮੀਂਹ ਪੈ ਰਿਹਾ। ਆਪਣੇ ਏਰੀਏ ਦਾ ਹਾਲ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ। ਇਸ ਸਮੇਂ ਜਿਹੜਾ ਮੀਂਹ ਹੈ, ਬੱਦਲਵਾਈ ਹੈ, ਤੇਜ਼ ਹਵਾਵਾਂ, ਖਾਸ ਤੌਰ 'ਤੇ ਪੂਰਬੀ ਹਵਾਵਾਂ। ਤਾਪਮਾਨ ਬੇਸ਼ੱਕ ਤੀਹ ਤੋਂ ਥੱਲੇ ਚਲਿਆ ਗਿਆ, ਪਰ ਇਹ ਜਿਹੜਾ ਮੌਸਮ ਹੈ, ਜਿਹੜੇ ਹਿਸਾਬ ਨਾਲ ਝੋਨੇ ਦੀ ਵਾਧੇ ਦੀ ਸਟੇਜ ਹੈ, ਜਿਹਦੇ ਵਿੱਚ ਮੁੱਖ ਤੌਰ 'ਤੇ ਗੋਭ ਦੀ ਸਟੇਜ ਵੱਲ ਨੂੰ ਝੋਨਾ ਜਾ ਰਿਹਾ। ਜੇ ਤਾਂ ਹੋਵੇ ਫੁਟਾਰੇ ਦੀ ਸਟੇਜ ਤਾਂ ਉਹਦੇ ਵਾਸਤੇ ਠੀਕ ਰਹਿੰਦਾ ਕਿਸੇ ਹੱਦ ਤੱਕ ਆਪਾਂ ਮੰਨ ਸਕਦੇ ਹਾਂ, ਕਿਉਂਕਿ ਕੰਬੀਨੇਸ਼ਨ ਆ ਨਾ ਤੇਜ਼ ਹਵਾਵਾਂ ਦਾ, ਉਹ ਵੀ ਪੁਰੇ ਦੀਆਂ, ਨਮੀ ਨਾਲ ਭਰਪੂਰ ਮੀਂਹ, ਬੱਦਲਵਾਈ। ਇਹਦਾ ਨੈਗੇਟਿਵ ਇੰਪੈਕਟ ਕੀ ਹੁੰਦਾ? ਕਈ ਕਿਸਾਨ ਵੀਰ ਪੁੱਛਦੇ ਸੀ ਨਾ, ਕਹਿੰਦੇ ਵੀ ਤਾਪਮਾਨ ਜਿਹੜਾ ਹੈਗਾ ਅਨੁਕੂਲ ਆ ਅਤੇ ਅਸੀਂ ਐਨ ਪੀ ਕੇ ਦੀ ਸਪਰੇਅ ਰਹਿਣ ਦਈਏ, ਤਾਂ ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਸੀ ਤੁਸੀਂ ਜੇ ਤਜਰਬਾ ਕਰਨਾ ਕਰਕੇ ਦੇਖ ਲਓ। ਪਰ ਜਿਹੜਾ ਇਹ ਲੋ ਤਾਪਮਾਨ ਹੈ, ਜਿਹਦੇ ਵਿੱਚ ਸਨਸ਼ਾਈਨ ਆਵਰ ਨਹੀਂ ਪੂਰੇ ਮਿਲ ਰਹੇ, ਲੋ ਤਾਪਮਾਨ ਉਹ ਹੁੰਦਾ ਕਿ ਸੂਰਜ ਦੀ ਧੁੱਪ ਲੱਗ ਰਹੀ ਹੈ ਫਸਲ ਨੂੰ, ਉਹ ਪ੍ਰੋਪਰ ਫੋਟੋਸਿੰਥੇਸਿਸ ਹੋ ਰਿਹਾ, ਭੋਜਨ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ, ਪਰ ਤਾਪਮਾਨ ਡਾਊਨ ਹੈ, ਉਹ ਹੁੰਦਾ ਅਨੁਕੂਲ ਮੌਸਮ ਆਪਾਂ ਕਹਿ ਸਕਦੇ ਹਾਂ। ਜਦੋਂ ਤੁਹਾਨੂੰ ਜਿਹੜਾ ਫਸਲ ਨੂੰ ਸੂਰਜ ਦੀ ਰੋਸ਼ਨੀ ਪ੍ਰੋਪਰ ਨਹੀਂ ਮਿਲ ਰਹੀ, ਤਾਪਮਾਨ ਡਾਊਨ ਆ ਪਰ ਬੱਦਲਵਾਈ ਹੈ, ਕਿਣਮਿਣ ਹੋ ਰਹੀ ਹੈ, ਮੀਂਹ ਪੈ ਰਿਹਾ, ਤੇਜ਼ ਹਵਾ ਚੱਲ ਰਹੀ, ਜਿਹਦੇ ਵਿੱਚ ਤੇਰ੍ਹਾਂ ਚੌਦਾਂ ਕਿਲੋਮੀਟਰ ਤੋਂ ਉੱਪਰ ਲਾ ਲਈਏ, ਅੱਜ ਜਿਹੜੀ ਬਾਰ੍ਹਾਂ ਤੇਰ੍ਹਾਂ ਕਿਲੋਮੀਟਰ ਦੇ ਦਰਮਿਆਨ ਹੈ, ਅਤੇ ਹੋ ਸਕਦਾ ਤੁਹਾਡੇ ਇਲਾਕੇ 'ਚ ਹਵਾ ਤੇਜ਼ ਆ ਜਾਂ ਸਲੋਅ ਹੋਵੇ। ਕੱਲ੍ਹ ਪਰਸੋਂ ਨੂੰ ਹੋਰ ਤੇਜ਼ ਹਵਾਵਾਂ ਅਠਾਰਾਂ ਉੱਨੀ ਵੀਹ ਕਿਲੋਮੀਟਰ ਤੱਕ ਪ੍ਰਤੀ ਘੰਟਾ ਚੱਲਣ ਦੇ ਅਸਾਰ ਨੇ। ਤਾਂ ਇਹਦੇ ਵਿੱਚ ਜਿਹੜਾ ਹੈਗਾ ਨਾ, ਖਾਸ ਤੌਰ 'ਤੇ ਬੂਟ ਸਟੇਜ, ਮਤਲਬ ਗੋਭ ਦੀ ਪ੍ਰ ਜਿਹੜੀ ਆਪਣੀ ਅਵਸਥਾ ਝੋਨੇ ਦੀ ਅਤੇ ਨਿਸਾਰੇ ਦੀ, ਇਹ ਪ੍ਰਭਾਵਿਤ ਹੁੰਦੀਆਂ। ਇਹਦੇ ਵਿੱਚ ਇੱਕ ਤਾਂ ਮੁੰਜਰ ਦੀ ਡਿਵੈਲਪਮੈਂਟ ਆ ਜਿਹੜੀ ਉਹ ਪ੍ਰਭਾਵਿਤ ਹੋਣੀ ਆ ਜਦੋਂ ਤੇਜ਼ ਹਵਾ ਚੱਲਦੀ ਹੈ ਜਾਂ ਬੱਦਲਵਾਈ ਰਹਿੰਦੀ ਹੈ ਜਾਂ ਉੱਪਰੋਂ ਮੀਂਹ ਪੈਂਦਾ, ਗੋਭ ਦੇ ਵਿੱਚ ਮੀਂਹ ਪੈਂਦਾ ਨਾ, ਥੱਲੇ ਮੁੰਜਰ ਬਣ ਰਹੀ ਹੁੰਦੀ ਹੈ, ਤਾਂ ਉਹ ਬਿਮਾਰੀ ਡਿਵੈਲਪ ਕਰਨ ਦੇ ਵਿੱਚ ਬੜਾ ਰੋਲ ਅਦਾ ਕਰਦਾ ਹੈ, ਜਿਹਦੇ ਵਿੱਚ ਮੁੱਖ ਤੌਰ 'ਤੇ ਬਲਾਈਟ ਜਾਂ ਬਲਾਸਟ, ਇਹ ਜਿਹੜੀ ਬਿਮਾਰੀ ਦੀ ਡਿਵੈਲਪਮੈਂਟ ਆ ਸਕਦੀ, ਖਾਸ ਤੌਰ 'ਤੇ ਜਿੱਥੇ ਨਾਈਟ੍ਰੋਜਨ ਡੋਜ਼ ਆ ਜਿਹੜੀ ਉਹ ਕਿਸਾਨ ਵੀਰਾਂ ਨੇ ਨੱਬੇ ਕਿੱਲੋ ਦਰਮਿਆਨੀਆਂ ਜ਼ਮੀਨਾਂ ਜਾਂ ਭਾਰੀਆਂ ਜ਼ਮੀਨਾਂ 'ਚ ਇੱਥੋਂ ਜ਼ਿਆਦਾ ਪਈ ਹੈ, ਅਤੇ ਪੋਟਾਸ਼, ਜ਼ਿੰਕ, ਸਲਫਰ ਦੀ ਡੈਫੀਸ਼ੈਂਸੀ ਹੈ, ਉੱਥੇ ਬਿਮਾਰੀ ਦੀ ਡਿਵੈਲਪਮੈਂਟ 'ਚ ਕਾਫੀ ਜਿਹੜਾ ਹੈਗਾ ਇਹ ਬੱਦਲਵਾਈ, ਤੇਜ਼ ਹਵਾਵਾਂ, ਮੀਂਹ, ਇਹਦੇ ਨਾਲ ਜਿਹੜੀਆਂ ਹੈਗੀਆਂ ਸ਼ੀਥ ਰੋਟ ਵੀ ਡਿਵੈਲਪ ਹੋ ਸਕਦੀ ਹੈ, ਕਿਉਂਕਿ ਪ੍ਰੋਪਰ ਸੂਰਜੀ ਊਰਜਾ, ਸੂਰਜੀ ਰੋਸ਼ਨੀ ਜਿੰਨਾ ਚਿਰ ਫਸਲ ਨੂੰ ਨਹੀਂ ਮਿਲੂਗੀ ਤਾਂ ਉਹਦੀ ਫੋਟੋਸਿੰਥੈਸਿਸ ਪ੍ਰੋਪਰ ਨਹੀਂ ਹੋਊਗੀ, ਝੰਡਾ ਪੱਤਾ ਨਿਕਲੂਗਾ, ਉਹਨੂੰ ਪੂਰੀ ਜਿਹੜੀ ਸੂਰਜੀ ਊਰਜਾ ਨਹੀਂ ਮਿਲੂਗੀ ਤਾਂ ਉਹਨੂੰ ਭੋਜਨ ਬਣਾਉਣ ਦਾ ਜਿਹੜਾ ਕੰਮ ਹੈ, ਐਨਰਜੀ ਜਿਹੜੀ ਜਿਹਦੇ ਨਾਲ ਪੂਰੀ ਮਿਲਣੀ ਆ ਫਸਲ ਨੂੰ, ਉਹ ਨਹੀਂ ਮਿਲ ਸਕਦੀ।
ਅਤੇ ਦੂਸਰਾ ਹੈ, ਇੱਕ ਸਵਾਲ ਕਿਸਾਨ ਵੀਰ ਪੁੱਛਦੇ ਥੱਲੇ ਵਾਲੇ ਪੱਤੇ, ਥੱਲੇ ਵਾਲੇ ਪੱਤੇ ਕਿਸਾਨ ਵੀਰੋ, ਥੱਲੇ ਵਾਲੇ ਪੱਤਿਆਂ ਦਾ ਕੰਮ ਆ ਜਿਹੜਾ ਜਦ ਸਭ ਤੋਂ ਪਹਿਲਾਂ ਨਿਕਲੇ ਹੁੰਦੇ ਪੱਤੇ ਥੱਲਿਓਂ ਪਹਿਲਾ, ਦੂਜਾ, ਤੀਜਾ, ਇਹਨਾਂ ਦਾ ਕੋਈ ਕੰਮ ਨਹੀਂ ਰਹਿ ਜਾਂਦਾ ਗਾ। ਉੱਪਰਲੇ ਚਾਰ ਪੱਤੇ, ਝੰਡਾ ਪੱਤਾ ਅਤੇ ਥੱਲੜੇ ਵਾਲੇ ਦੋ ਤਿੰਨ ਪੱਤਿਆਂ ਦਾ ਮੁੱਖ ਕੰਮ ਹੁੰਦਾ। ਉਦੋਂ ਬਾਅਦ ਜਦੋਂ ਮੰਜਰ ਨਿਕਲਦੀ ਹੈ ਤਾਂ ਉਹ ਨਾਲ ਕੰਮ ਕਰਦੀ ਹੈ ਜਿਹੜਾ ਉਹਨੂੰ ਮੇਨਟੇਨ ਕਰਨ ਵਾਸਤੇ ਫਸਲ ਨੂੰ, ਕਿਉਂਕਿ ਜਿਹੜਾ ਮਟੀਰੀਅਲ ਸਟੋਰ ਆ ਉਹ ਤਾਂ ਸਾਰਾ ਦਾਣੇ ਵੱਲ ਨੂੰ ਸ਼ੁਰੂ ਹੋ ਜਾਣਾ। ਪਰ ਇਹ ਜਿਹੜਾ ਮੌਸਮ ਚੱਲ ਰਿਹਾ, ਇਹਦੇ ਵਿੱਚ ਜਿਹੜੇ ਹੈਗੇ ਕਾਫੀ ਆਸਾਰ ਰਹਿੰਦੇ ਆ ਮੁੰਜਰ ਦੇ ਦਾਗੀ ਹੋਣ ਦੇ, ਫੰਗਸ ਕੰਪਲੈਕਸ ਦੇ ਜਾਂ ਫੋਕ ਦੇ। ਸੋ ਇਸ ਕਰਕੇ ਜਿਹੜਾ ਇਹ ਆਪਣੇ ਵੱਸ ਨਹੀਂ ਹੈਗਾ, ਇਹ ਜਿਹੜਾ ਮੌਸਮ ਹੈ ਇਹ ਆਪਣੇ ਵੱਸ ਨਹੀਂ ਹੈਗਾ। ਜੇ ਸਾਫ਼ ਜਿਹੜਾ ਮੌਸਮ ਆ ਅਤੇ ਉਹਦੇ ਵਿੱਚ ਤਾਪਮਾਨ ਲੋ ਰਹੇ ਤਾਂ ਉਹ ਫਸਲ ਵਾਸਤੇ ਬੜਾ ਵਧੀਆ ਹੁੰਦਾ। ਉਹਦੇ ਵਿੱਚ ਫਿਰ ਆਪਾਂ ਜੇ ਤਾਪਮਾਨ ਉੱਚਾ ਵੀ ਜਾਂਦਾ ਤਾਂ ਫਿਰ ਆਪਾਂ ਐਨ ਪੀ ਕੇ ਵਗੈਰਾ ਕਰ ਸਕਦੇ ਹੁੰਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ। ਫਸਲ ਦਾ ਲਗਾਤਾਰ ਨਿਰੀਖਣ ਜ਼ਰੂਰ ਕਰਦੇ ਰਹੋ। ਵਾਹਿਗੁਰੂ ਜੀ ਕੀ ਅਰਦਾਸ ਹੈ ਕਿ ਮੌਸਮ ਠੀਕ ਰਹੇ ਅਤੇ ਫਸਲਾਂ ਦਾ ਝਾੜ ਚੰਗਾ ਹੋਵੇ। ਬਹੁਤ ਬਹੁਤ ਧੰਨਵਾਦ ਜੀ।